ਸਰ, ਜਿੰਨਾ ਫਾਸਟ ਫੂਡ ਦਾ ਕੰਮ ਕਰਦੇ ਆ, ਇਹਨਾਂ ਲਈ ਇੱਕ ਸਰਟੀਫਿਕੇਟ ਜ਼ਰੂਰੀ ਹੁੰਦਾ ਫੂਡ ਸੇਫਟੀ ਟੀਮ ਵੱਲੋਂ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਜਿੱਦਾਂ ਥ੍ਰੀ ਸਟਾਰ ਹੋਟਲ ਆ ਜਾਂ ਫਾਈਵ ਸਟਾਰ ਹੋਟਲ ਆ, ਅਲੱਗ-ਅਲੱਗ ਇਹਨਾਂ ਦੇ ਸਟਾਰ ਦੇ ਲੈਵਲ ਹੁੰਦੇ ਆ, ਤੇ ਇਹਨਾਂ ਬਾਰੇ ਤੁਸੀਂ ਜਾਗਰੂਕ ਜ਼ਰੂਰ ਕਰੋ ਆਪਣੇ ਸ਼ਹਿਰ ਵਾਸੀਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਦੱਸਣਾ ਚਾਹੂੰਗਾ ਕਿ ਸਾਡੀ ਫੂਡ ਸੇਫਟੀ ਟੀਮ ਜਿਹੜੀ ਐਫਐਸਐਸਆਈ ਵੱਲੋਂ ਇੱਕ ਮਾਪਦੰਡ ਹੈਗਾ ਸੀ, ਜਿਸ 'ਚ ਅਸੀਂ ਸਟਾਰ ਰੇਟਿੰਗ ਕਰਨੇ ਆ ਹਾਈਜੀਨ ਦੀ, ਔਰ ਉਹਦੇ ਦੌਰਾਨ ਅਸੀਂ ਜਿਹੜੇ ਸਾਨੂੰ ਟਾਰਗੇਟ ਮਿਲੇ ਹੋਏ ਸੀ, ਉਸ 'ਚ ਇਕਾਨਵੇਂ ਜਿਹੜੇ ਐਫਬੀਓਜ਼ ਹੈਗੇ ਸੀ, ਉਹਨਾਂ ਦੀ ਹਾਈਜੀਨ ਰੇਟਿੰਗ ਕੀਤੀ ਗਈ, ਔਰ ਜਿਹਦੇ 'ਚ ਕਈਆਂ ਨੂੰ, ਕਾਫੀ ਜਣੇ ਸੀ ਜਿਨ੍ਹਾਂ ਨੂੰ ਪੰਜ ਸਟਾਰ ਹਾਈਜੀਨ ਰੇਟਿੰਗ ਮਿਲੀ ਹੈ ਔਰ ਕੁਝ ਨੂੰ ਚਾਰ ਸਟਾਰ ਔਰ ਕੁਝ ਨੂੰ ਤਿੰਨ ਸਟਾਰ ਮਿਲੀ ਹੈ। ਸੋ ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਜਿੱਥੇ ਵੀ ਤੁਸੀਂ ਰੈਸਟੋਰੈਂਟ 'ਚ ਜਾਂਦੇ ਆ ਜਾਂ ਕਿਤੇ ਮਤਲਬ ਹਾਈ ਰਿਸਕ ਵਾਲੇ ਫੂਡ ਕਾਰਨਰਸ 'ਚ ਜਾਂਦੇ ਆ, ਤੁਸੀਂ ਉਹ ਜ਼ਰੂਰ ਉੱਥੇ ਚੈੱਕ ਕਰੋ ਕਿ ਇਹਨਾਂ ਦੀ ਹਾਈਜੀਨ ਰੇਟਿੰਗ ਕੀ ਹੈਗੀ ਹੈ। ਜੋ ਤੁਹਾਨੂੰ ਲੱਗਦਾ ਹੈ ਕਿ ਇਹ ਤਿੰਨ ਸਟਾਰ, ਚਾਰ ਸਟਾਰ ਹੈ, ਪੰਜ ਸਟਾਰ ਹੈ, ਇਹਦਾ ਮਤਲਬ ਕਿ ਐਫਐਸਐਸਆਈ ਵੱਲੋਂ ਅਪਰੂਵਡ ਹੈਗੀ ਹੈ ਔਰ ਇਹੋ ਜਿਹੇ ਹੀ ਫੂਡ ਕਾਰਨਰਸ 'ਤੇ ਜਾ ਕੇ ਤੁਹਾਨੂੰ ਖਾਣਾ ਖਾਣਾ ਚਾਹੀਦਾ। ਔਰ ਪ੍ਰੈਫਰੇਬਲੀ, ਕਿਉਂਕਿ ਇਹ ਜਿਹੜੀ ਹਾਈਜੀਨ ਰੇਟਿੰਗ ਹੈ, ਇਹੋ ਜਿਹੀ ਟੀਮ ਹੈਗੀ, ਸੈਂਟਰਲ ਦੀ ਟੀਮ ਆਈ ਸੀ ਜਿਹਨੇ ਆਡਿਟ ਕਰਕੇ ਇਹਨਾਂ ਨੂੰ ਹਾਈਜੀਨ ਰੇਟਿੰਗ ਕੀਤੀ ਹੈ। ਸੋ ਇਹ ਮਾਪਦੰਡ ਦੇ ਅਕੋਰਡਿੰਗਲੀ ਹੈਗੀ ਹੈ। ਸੋ ਅਕੋਰਡਿੰਗਲੀ ਮੈਂ ਇਹ ਕਹੂੰਗਾ ਕਿ ਤੁਸੀਂ ਇਹ ਜ਼ਰੂਰ ਦੇਖੋ ਉੱਥੇ ਜਾ ਕੇ, ਕਿਉਂਕਿ ਤੁਸੀਂ ਡਿਮਾਂਡ ਕਰੋਗੇ ਤੇ ਜਿਹੜੇ ਹਾਈਜੀਨ ਰੇਟਿੰਗ ਨਹੀਂ ਵੀ ਕਰਵਾਉਂਦੇ, ਉਹ ਵੀ ਦੁਕਾਨਦਾਰ ਕਰਾਉਣਗੇ ਤਾਂ ਕਿ ਉਹਨਾਂ ਦਾ ਮਾਲ ਅੱਛੀ ਤਰ੍ਹਾਂ ਵਿਕ ਸਕੇ।
ਸਰ, ਇਹ ਰੇਟਿੰਗ ਦਾ ਪਤਾ ਕਿੱਦਾਂ ਲੱਗੂਗਾ ਵੀ ਉਹ ਸਹੀ ਰੇਟਿੰਗ ਆ? ਤਾਂ ਕੋਈ ਵੀ ਫੋਰ ਸਟਾਰ ਜਾਂ ਫਾਈਵ ਸਟਾਰ।
ਅਸੀਂ ਜਿਹੜੀ ਜੜ- ਉਹਨਾਂ ਕੋਲ ਇੱਕ ਸਰਟੀਫਿਕੇਟ ਸਾਡੇ ਵੱਲੋਂ ਇਸ਼ੂ ਹੁੰਦਾ ਆ, ਉਹਦੇ ਤੇ ਹੀ ਇਟਸੈਲਫ ਸਰਟੀਫਿਕੇਟ ਹੁੰਦਾ ਆ, ਨਾਲ ਉਹਦੇ ਤੇ ਸਟਾਰਸ ਬਣੇ ਹੁੰਦੇ, ਸਮਾਈਲੀਜ਼ ਬਣੀ ਹੁੰਦੀਆਂ। ਉਹ ਸਮਾਈਲੀਜ਼ ਦਾ ਮਤਲਬ ਹੀ ਹੈਗਾ ਕਿ ਇਹ ਸਰਟੀਫਾਈਡ ਅਪਰੂਵਡ ਹੈਗਾ ਆ ਔਰ ਇਹ ਹਾਈਜੀਨ ਰੇਟਿੰਗ ਇਹਦੀ ਤਿੰਨ ਸਟਾਰ, ਚਾਰ ਸਟਾਰ ਜਾਂ ਪੰਜ ਸਟਾਰ ਹੈ। ਧੰਨਵਾਦ।